ਬਹੁਤ ਵਰ੍ਹਿਆਂ ਬਾਅਦ ਜਦ ਵਤਨ ਪਰਤਿਆ ਤਾਂ ਮਨ ਆਪਣੇ ਜੱਦੀ ਸ਼ਹਿਰ ਨੂੰ ਵੇਖਣ ਲਈ ਓਧਰਿਆ ਪਿਆ ਸੀ। ਜਦ ਦੋ-ਚਾਰ ਦਿਨਾਂ ਬਾਅਦ ਥਕੇਵਾਂ ਲਹਿ ਗਿਆ ਤਾਂ ਭਰਾ ਨੂੰ ਕਿਹਾ, "ਚੱਲ ਯਾਰ, ਪਹਿਲਾਂ ਦੀ ਤਰ੍ਹਾਂ ਸ਼ਾਮ ਦੀ ਸੈਰ ਕਰਨ ਚੱਲਦੇ ਆਂ।" ਤਾਂ ਉਸ ਨੇ ਥੋੜ੍ਹਾ ਰੁੱਝੇ ਹੋਣ ਤੇ ਤਬੀਅਤ ਨਾਸਾਜ਼ ਹੋਣ ਦੀ ਬਖਿਆਨ ਕੀਤਾ, ਪਰ ਨਾਲ ਹੀ ਕਿਹਾ ਕਿ ਜੇਕਰ ਸੈਰ ਹੀ ਕਰਨੀ ਹੈ ਆ ਤਾਂ ਆਪਣੇ ਭਤੀਜੇ ਨੂੰ ਨਾਲ ਲੈ ਜਾ। ਤੇ ਫਿਰ ਉਸ ਆਪਣੇ ਬੇਟੇ ਬਿਕਰਮ ਨੂੰ ਮੇਰੇ ਨਾਲ ਤੋਰ ਦਿੱਤਾ। ਅਸੀਂ ਦੋਵੇਂ ਚਾਚਾ-ਭਤੀਜਾ ਗੱਲਾਂ ਕਰਦੇ ਨਿਕਲ ਪਏ। ਸ਼ਹਿਰ ਦੇ ਮੇਨ ਬਾਜ਼ਾਰ ਦੀ ਵਿੱਚ ਦੀ ਨਿਕਲੇ, ਲਾਈਨ ਬਾਜ਼ਾਰ, ਘੰਟਾ ਘਰ ਚੌਂਕ ਹੁੰਦੇ ਹੋਏ ਅਸੀਂ ਕੋਰਟ ਰੋਡ ਆ ਗਏ। ਕੋਰਟ ਰੋਡ ਹਮੇਸ਼ਾ ਤੋਂ ਹੀ ਸੈਰ ਕਰਨ ਲਈ ਸਾਡੀ ਪਸੰਦੀਦਾ ਸੜਕ ਰਹੀ ਸੀ। ਖੁੱਲ੍ਹੀ-ਡੁੱਲ੍ਹੀ, ਛਾਂਦਾਰ ਦਰੱਖਤਾਂ ਨਾਲ ਭਰੀ ਹੋਈ। ਰਾਜਿਆਂ ਦੇ ਸਮੇਂ ਦੀਆਂ ਕਈ ਇਮਾਰਤਾਂ ਵੀ ਇਸ ਸੜਕ 'ਤੇ ਹਨ, ਜੋ ਇਸ ਸੜਕ ਨੂੰ ਹੋਰ ਵੀ ਖਾਸ ਬਣਾ ਦਿੰਦੀਆਂ ਹਨ, ਜਿਵੇਂ ਕਿ ਪੁਰਾਣਾ ਸਿਵਲ ਹਸਪਤਾਲ ਤੇ ਕਚਹਿਰੀ ਦੀਆਂ ਇਮਾਰਤਾਂ। ਅਸੀਂ ਦੋਵੇਂ ਚਾਚਾ-ਭਤੀਜਾ ਗੱਲਾਂ ਵਿੱਚ ਮਸਤ ਜਾ ਰਹੇ ਸਾਂ ਕਿ ਅਚਾਨਕ ਇੱਕ ਜਾਣੀ-ਪਛਾਣੀ ਆਵਾਜ਼ ਨੇ ਮੇਰਾ ਧਿਆਨ ਭੰਗ ਕੀਤਾ। ਮੈਨੂੰ ਜਾਪਿਆ, ਇਹ ਆਵਾਜ਼ ਕਿਤੇ ਮੈਂ ਸੁਣੀ ਹੋਈ ਹੈ। ਨਾ ਸਿਰਫ਼ ਸੁਣੀ ਹੋਈ, ਬਲਕਿ ਉਸ ਨੂੰ ਬਹੁਤ ਨੇੜਿਓਂ ਮਹਿਸੂਸ ਕੀਤਾ ਹੈ। ਨਾ ਸਿਰਫ਼ ਕਦੇ ਇਸ ਨੂੰ ਨੇੜੇ ਤੋਂ ਸੁਣਿਆ ਹੈ, ਬਲਕਿ ਇਸ ਆਵਾਜ਼ ਨਾਲ ਮੇਰੇ ਡੂੰਘੇ ਵਾਰਤਾਲਾਪ ਹੋਏ ਸਨ। ਮੈਂ ਗੌਰ ਨਾਲ ਵੇਖਿਆ, ਸਾਡੇ ਸਾਹਮਣੇ ਇੱਕ ਪਰਿਵਾਰ ਜਾ ਰਿਹਾ ਸੀ। ਮੀਆਂ-ਬੀਵੀ ਤੇ ਉਹਨਾਂ ਦੇ ਤਿੰਨ ਬੱਚੇ, ਜਿਨ੍ਹਾਂ ਵਿੱਚੋਂ ਦੋ ਲੜਕੀਆਂ ਤੇ ਇੱਕ ਲੜਕਾ ਸੀ। ਮੇਰਾ ਧਿਆਨ ਇਸ ਪਰਿਵਾਰ ਦੇ ਮਰਦ ਮੁਖੀ ਦੀ ਆਵਾਜ਼ ਨੇ ਖਿੱਚਿਆ ਸੀ। ਮੈਂ ਆਪਣੇ ਭਤੀਜੇ ਬਿਕਰਮ ਨਾਲ ਗੱਲਾਂ ਕਰਨੀਆਂ ਬੰਦ ਕਰ ਦਿੱਤੀਆਂ ਤੇ ਉਸ ਨੂੰ ਵੀ ਇਸ਼ਾਰੇ ਨਾਲ ਚੁੱਪ ਰਹਿਣ ਲਈ ਕਿਹਾ ਤੇ ਮੈਂ ਖੁਦ ਉਸ ਆਦਮੀ ਦੀ ਆਵਾਜ਼ ਸੁਣ ਧਿਆਨ ਦੇ ਕੇ ਇਹ ਜਾਣਨ ਦੀ ਕੋਸ਼ਿਸ਼ ਕਰਨ ਲੱਗਾ ਕਿ ਮੇਰਾ ਵਾਹ ਉਸ ਨਾਲ ਕਿਵੇਂ ਤੇ ਕਦੋਂ ਪਿਆ ਹੈ। ਥੋੜ੍ਹੀ ਦੇਰ ਤੋਂ ਹੀ, ਥੋੜ੍ਹੇ ਯਤਨਾਂ ਤੋਂ ਬਾਅਦ ਹੀ ਸਮਝ ਆ ਗਿਆ ਸੀ ਕਿ ਉਹ ਬਲਜਿੰਦਰ ਸਿੰਘ ਹੈ, ਮੇਰੇ ਕਾਲਜ ਸਮੇਂ ਦਾ ਮੇਰੇ ਤੋਂ ਇੱਕ ਸਾਲ ਸੀਨੀਅਰ। ਅਸਲ ਵਿੱਚ ਮੇਰੇ ਤੇ ਬਲਜਿੰਦਰ ਵਿੱਚ ਦੋਸਤੀ ਵੀ ਸੀ ਤੇ ਮੁਕਾਬਲਾ ਵੀ। ਅਸੀਂ ਦੋਵੇਂ ਆਪੋ-ਆਪਣੇ ਵਿਸ਼ਿਆਂ ਦੇ ਮਾਹਰ ਸਾਂ। ਮੈਂ ਐਮ.ਏ. ਪੰਜਾਬੀ ਵਿੱਚ ਦਾਖ਼ਲਾ ਲਿਆ ਸੀ ਤੇ ਉਹ ਐਮ.ਏ. ਇਕਨਾਮਿਕਸ ਦੇ ਦੂਜੇ ਤੇ ਆਖ਼ਰੀ ਵਰ੍ਹੇ ਵਿੱਚ ਸੀ। ਕਾਲਜ ਵਿੱਚ ਜਦ ਕਦੇ ਵੀ ਭਾਸ਼ਣ ਜਾਂ ਵਾਦ-ਵਿਵਾਦ ਮੁਕਾਬਲਾ ਆਉਂਦਾ ਤਾਂ ਸਾਡਾ ਆਪਸ ਵਿੱਚ ਸਾਹਮਣਾ ਜ਼ਰੂਰ ਹੁੰਦਾ। ਇਨ੍ਹਾਂ ਮੁਕਾਬਲਿਆਂ ਵਿੱਚ ਇੱਕ ਦੂਜੇ ਦੇ ਮੁਕਾਬਲੇ 'ਤੇ ਹੋ ਕੇ ਵੀ ਸਾਡੀ ਦੋਸਤੀ ਹੋ ਗਈ।
ਮੈਨੂੰ ਉਸ ਦੀ ਵਧਦੀ ਆਬਾਦੀ 'ਤੇ ਦਿੱਤੀ ਸਪੀਚ ਅੱਜ ਤੱਕ ਯਾਦ ਹੈ, ਜਿਸ ਵਿੱਚ ਉਸਨੇ ਇਸ ਸਮੱਸਿਆ ਨੂੰ ਸਾਡੇ ਦੇਸ਼ ਦੀ ਸਭ ਤੋਂ ਗੰਭੀਰ ਸਮੱਸਿਆ ਦੱਸੀ ਸੀ। ਉਸਨੇ ਤੱਥਾਂ ਨਾਲ ਇਸ ਗੱਲ ਨੂੰ ਸਾਬਤ ਕਰ ਦਿੱਤਾ ਕਿ ਦੇਸ਼ ਦੀ ਤਰੱਕੀ ਜਾਂ ਖੁਸ਼ਹਾਲੀ ਸਿਰਫ ਔਰ ਸਿਰਫ ਵਧਦੀ ਹੋਈ ਆਬਾਦੀ ਨੂੰ ਰੋਕ ਕੇ ਹੀ ਸੰਭਵ ਹੈ। ਇਸ ਨੂੰ ਰੋਕਣ ਲਈ ਉਸਨੇ ਸੁਝਾਅ ਦਿੱਤਾ ਸੀ ਕਿ ਹਰੇਕ ਭਾਰਤੀ ਜੋੜਾ ਸਿਰਫ ਔਰ ਸਿਰਫ ਇੱਕ ਹੀ ਬੱਚੇ ਨੂੰ ਪਹਿਲ ਦੇਵੇ, ਭਾਵੇਂ ਉਹ ਲੜਕਾ ਹੋਵੇ ਜਾਂ ਲੜਕੀ। ਉਸ ਮੁਤਾਬਕ ਇੱਕ ਜੋੜੇ ਪਿੱਛੇ ਇੱਕ ਬੱਚਾ ਹੌਲੀ-ਹੌਲੀ ਆਬਾਦੀ ਦੀ ਗਿਣਤੀ ਨੂੰ ਘਟਾਉਣ ਵੱਲ ਲੈ ਜਾਵੇਗਾ ਤੇ ਇਹ ਵਿਚਾਰ ਠੀਕ ਵੀ ਸੀ। ਇਹ ਭਾਸ਼ਣ ਮੁਕਾਬਲਾ ਬਲਜਿੰਦਰ ਨੇ ਜਿੱਤਿਆ ਸੀ, ਪਰ ਹਰ ਵਾਰ ਦੀ ਤਰ੍ਹਾਂ ਮੈਂ ਚੰਗਾ ਮੁਕਾਬਲਾ ਦੇਣ ਦੇ ਬਾਵਜੂਦ ਉਸਦੇ ਚੰਗੇ ਵਿਚਾਰਾਂ ਦੀ ਸ਼ੈਲੀ ਕਰਕੇ ਦੂਜੇ ਨੰਬਰ 'ਤੇ ਰਹਿ ਜਾਂਦਾ ਸੀ। ਉਸ ਸ਼ਾਮ ਜਦ ਮੁਕਾਬਲੇ ਤੋਂ ਬਾਅਦ ਅਸੀਂ ਦੋਸਤ ਮਿੱਤਰ ਪਾਰਟੀ ਕਰ ਰਹੇ ਸਾਂ, ਤਾਂ ਬਲਜਿੰਦਰ ਨੇ ਐਲਾਨ ਕੀਤਾ ਕਿ ਅੱਵਲ ਤਾਂ ਉਹ ਵਿਆਹ ਕਰਵਾਏਗਾ ਹੀ ਨਹੀਂ, ਪਰ ਜੇਕਰ ਜ਼ਿੰਦਗੀ ਦੀ ਜੰਗ ਵਿੱਚ ਵਿਆਹ ਵਰਗੇ ਮੁਹਾਜ਼ ਦਾ ਸਾਹਮਣਾ ਕਰਨਾ ਹੀ ਪੈ ਗਿਆ ਤਾਂ ਉਹ ਇੱਕ ਹੀ ਬੱਚੇ ਨੂੰ ਤਰਜੀਹ ਦੇਵੇਗਾ। ਉਸਨੇ ਯਾਰਾਂ ਦੋਸਤਾਂ ਨੂੰ ਵੀ ਨਸੀਹਤ ਕੀਤੀ ਕਿ ਉਹ ਵੀ ਇਸ ਮਾਮਲੇ ਵਿੱਚ ਸੰਜਮ ਵਰਤਣ, ਇੱਕ ਜਾਂ ਵੱਧ ਤੋਂ ਵੱਧ ਦੋ ਬੱਚੇ। ਅਲਬੱਤਾ ਉਸਨੇ ਉਹਨਾਂ ਦੋਸਤਾਂ ਤੋਂ ਯਾਰੀ ਤੋੜਨ ਦਾ ਵੀ ਫੈਸਲਾ ਕੀਤਾ ਜੋ ਭਵਿੱਖ ਵਿੱਚ ਇਸ ਗੱਲ 'ਤੇ ਅਮਲ ਨਹੀਂ ਕਰਨਗੇ। ਬਲਜਿੰਦਰ ਆਪਣੀ ਕਹਿਣੀ ਤੇ ਕਰਨੀ ਦਾ ਬੜਾ ਪੱਕਾ ਸੀ। ਆਉਣ ਵਾਲੇ ਸਮੇਂ ਵਿੱਚ ਕੁਝ ਅਜਿਹਾ ਹੀ ਉਸ ਬਾਰੇ ਸੁਣਨ ਨੂੰ ਮਿਲਿਆ। ਸਾਡੇ ਪਿੰਡਾਂ ਵਾਲੇ ਦੋਸਤ, ਜਿਨ੍ਹਾਂ ਵਿੱਚੋਂ ਕੁਝ ਇੱਕ ਸਾਡੇ ਨਾਲ ਪੜ੍ਹਨ ਸਮੇਂ ਤੋਂ ਹੀ ਵਿਆਹੇ ਵਰੇ ਸਨ, ਦੇ ਘਰ ਜਦ ਪੁੱਤਰ ਦੀ ਚਾਹਤ ਸਦਕਾ ਤੀਜੇ ਜੀਅ ਨੇ ਜਨਮ ਲਿਆ ਤਾਂ ਉਸਨੇ ਸੱਚਮੁੱਚ ਅਜਿਹੇ ਸਭ ਦੋਸਤਾਂ ਤੋਂ ਨਾਤਾ ਤੋੜ ਲਿਆ। ਉਹ ਅਜਿਹੇ ਲੋਕਾਂ ਦੀ ਤੁਲਨਾ ਜਾਨਵਰਾਂ ਨਾਲ ਕਰਦਾ, ਜੋ ਕਿ ਬਿਨਾਂ ਸੋਚੇ ਸਮਝੇ ਬੱਚਿਆਂ ਨੂੰ ਜਨਮ ਦੇਈ ਜਾਂਦੇ ਹਨ। ਅਜਿਹੇ ਹੀ ਦੋਸਤਾਂ ਦੀ ਨਿੱਘਰਦੀ ਜਾਂਦੀ ਆਰਥਿਕ ਹਾਲਤ ਨੂੰ ਦੇਖ ਕੇ ਵੀ ਉਹ ਹਮਦਰਦੀ ਦੀ ਥਾਂ 'ਤੇ ਤੰਜ਼ ਹੀ ਕਰਦਾ ਸੀ ਤੇ ਕਹਿੰਦਾ ਸੀ ਕਿ ਉਹ ਆਪਣੀ ਕਰਨੀ ਦੇ ਖੁਦ ਜ਼ਿੰਮੇਵਾਰ ਹਨ। ਫਿਰ ਉਹ ਉੱਚ ਵਿੱਦਿਆ ਲਈ ਯੂਨੀਵਰਸਿਟੀ ਚਲਾ ਗਿਆ ਤੇ ਮੈਂ ਐਮ.ਏ. ਕਰਨ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੀਆਂ ਨੌਕਰੀਆਂ 'ਤੇ ਠੋਕਰਾਂ ਖਾਣ ਤੋਂ ਬਾਅਦ ਸਕਿਲਡ ਮਾਈਗ੍ਰੇਸ਼ਨ 'ਤੇ ਆਸਟ੍ਰੇਲੀਆ ਵਿੱਚ। ਫਿਰ ਉੱਥੋਂ ਦਾ ਹੀ ਨਾਗਰਿਕ ਬਣ ਗਿਆ। ਮੈਂ ਕਦੇ-ਕਦਾਈਂ 3-4 ਵਰ੍ਹਿਆਂ ਬਾਅਦ ਵਤਨ ਵਾਪਸੀ ਕਰਦਾ, ਪਰ ਤਰ੍ਹਾਂ-ਤਰ੍ਹਾਂ ਦੇ ਘਰੇਲੂ ਤੇ ਪਰਿਵਾਰਕ ਮਸਲਿਆਂ ਵਿੱਚ ਉਲਝਿਆ ਰਹਿੰਦਾ। ਸਿਰਫ ਸੀਮਤ ਜਿਹੇ ਸਮੇਂ ਹੀ ਦੋਸਤਾਂ ਨੂੰ ਮਿਲ ਵਾਪਸ ਪਰਤ ਜਾਂਦਾ।
ਬਲਜਿੰਦਰ ਨਾਲ ਮੇਰੀ ਮੁਲਾਕਾਤ ਕਾਲਜ ਛੱਡਣ ਤੋਂ ਬਾਅਦ ਕਦੇ ਨਹੀਂ ਹੋਈ, ਪਰ ਬਲਜਿੰਦਰ ਦੀ ਸੋਚ ਤੇ ਵਿਚਾਰ ਮੇਰੇ ਜ਼ਿਹਨ ਵਿੱਚ ਹਮੇਸ਼ਾ ਮੇਰੇ ਨਾਲ ਰਹੇ। ਇਸੇ ਕਰਕੇ ਜਦ ਮੈਂ ਆਪਣੀ ਜੀਵਨ ਯਾਤਰਾ ਆਪਣੀ ਪਤਨੀ ਨਾਲ ਸ਼ੁਰੂ ਕੀਤੀ ਤਾਂ ਮੇਰੇ ਜ਼ਿਹਨ ਵਿੱਚ ਇੱਕ ਬੱਚੇ ਵਾਲੇ ਪਰਿਵਾਰ ਦੀ ਤਸਵੀਰ ਸੀ। ਇਸੇ ਕਰਕੇ ਕਈ ਵਰ੍ਹੇ ਅਸੀਂ ਮੇਰੀ ਬੇਟੀ ਨਾਲ ਹੀ ਪਰਿਵਾਰ ਨੂੰ ਸੰਪੂਰਨ ਸਮਝਦੇ ਰਹੇ। ਪਰ ਬਾਅਦ ਵਾਲੇ ਸਾਲਾਂ ਵਿੱਚ ਮੇਰੀ ਪਤਨੀ ਨੂੰ ਇਹ ਵਹਿਮ ਘਰ ਕਰ ਗਿਆ ਕਿ ਜੇਕਰ ਕਿਧਰੇ ਸਾਨੂੰ ਦੋਹਾਂ ਪਤੀ ਪਤਨੀ ਨੂੰ ਕੁਝ ਹੋ ਗਿਆ ਤਾਂ ਬੱਚੇ ਦਾ ਕੋਈ ਆਪਣਾ ਭੈਣ ਭਰਾ ਜ਼ਰੂਰ ਹੋਣਾ ਚਾਹੀਦਾ ਹੈ। ਉਸਨੇ ਕਿਸੇ ਹੱਦ ਤੱਕ ਦਲੀਲਾਂ ਦੇ ਦੇ ਕੇ ਮੈਨੂੰ ਵੀ ਇੱਕ ਦੂਸਰੇ ਬੱਚੇ ਦਾ ਪਿਤਾ ਬਣਨ ਲਈ ਤਿਆਰ ਕਰ ਲਿਆ। ਪਰ ਫਿਰ ਵੀ ਮੈਂ ਸਪਸ਼ਟ ਸ਼ਬਦਾਂ ਵਿੱਚ ਪਤਨੀ ਨੂੰ ਸਮਝਾ ਦਿੱਤਾ ਕਿ ਜੇਕਰ ਦੂਸਰਾ ਬੱਚਾ ਵੀ ਬੇਟੀ ਹੀ ਹੋਇਆ ਤਾਂ ਉਹ ਉਸ ਨੂੰ ਸਵੀਕਾਰ ਕਰੇਗੀ ਅਤੇ ਮਾਨਸਿਕ ਤਣਾਅ ਨਹੀਂ ਲਵੇਗੀ। ਅਸਲ ਵਿੱਚ ਮੈਂ ਇਹ ਪੱਕਾ ਕਰ ਲੈਣਾ ਚਾਹੁੰਦਾ ਸਾਂ ਕਿ ਉਹ ਇਸ ਦੂਜੇ ਬੱਚੇ ਦਾ ਚਾਂਸ ਇੱਕ ਬੇਟੇ ਦੀ ਪ੍ਰਾਪਤੀ ਲਈ ਤਾਂ ਨਹੀਂ ਲੈ ਰਹੀ। ਖੈਰ, ਬੇਟੀ ਦੇ ਜਨਮ ਤੋਂ 8 ਵਰ੍ਹਿਆਂ ਬਾਅਦ ਸਾਡੇ ਘਰ ਬੇਟਾ ਆ ਗਿਆ ਤੇ ਸਾਡਾ ਪਰਿਵਾਰ ਸੰਪੂਰਨ ਤੌਰ ਤੇ ਮੁਕੰਮਲ ਹੋ ਗਿਆ। ਮੈਂ ਹਮੇਸ਼ਾ ਇਹ ਸੋਚਦਾ ਸਾਂ ਕਿ ਜੇਕਰ ਕਿਧਰੇ ਬਲਜਿੰਦਰ ਮਿਲਿਆ ਤਾਂ ਮੈਂ ਉਸ ਨੂੰ ਖਿੜੇ ਮੱਥੇ ਮਿਲ ਸਕਾਂ ਤੇ ਅੱਜ ਉਹ ਇੰਨੇ ਵਰ੍ਹਿਆਂ ਬਾਅਦ ਮੈਨੂੰ ਨਜ਼ਰ ਆਇਆ, ਉਹ ਵੀ ਆਪਣੇ ਭਰੇ ਪੂਰੇ ਪਰਿਵਾਰ ਨਾਲ, ਜਿਸ ਵਿੱਚ ਤਿੰਨ ਬੱਚੇ ਸਨ। ਦੋ ਵੱਡੀਆਂ ਲੜਕੀਆਂ ਸਨ ਤੇ ਸਭ ਤੋਂ ਛੋਟਾ ਲੜਕਾ। ਮੈਂ ਸੋਚ ਰਿਹਾ ਸਾਂ ਕਿ ਜ਼ਰੂਰ ਬੇਟੇ ਦੀ ਚਾਹਤ ਸਦਕਾ ਹੀ ਉਹਨਾਂ ਦਾ ਪਰਿਵਾਰ ਤਿੰਨ ਬੱਚਿਆਂ ਵਾਲਾ ਪਰਿਵਾਰ ਬਣ ਗਿਆ ਹੋਵੇਗਾ। ਪੈਂਦੀ ਸੱਟੇ ਮੇਰਾ ਦਿਲ ਕੀਤਾ ਮੈਂ ਬਲਜਿੰਦਰ ਨੂੰ ਇਸ ਚੱਲਦੀ ਸੜਕ ਤੇ ਹੀ ਰੋਕ ਲਵਾਂ ਤੇ ਇਸ ਤਿੰਨ ਬੱਚਿਆਂ ਵਾਲੇ ਸੁਖੀ ਪਰਿਵਾਰ ਬਾਰੇ ਪੁੱਛਾਂ ਤੇ ਇਸ ਦੀ ਖੂਬ ਖੁੰਬ ਠੱਪਾਂ ਕਿ ਕਿਵੇਂ ਤੂੰ ਬਾਕੀ ਦੋਸਤਾਂ ਦਾ ਮਜ਼ਾਕ ਉਡਾਇਆ ਕਰਦਾ ਸੀ। ਪਰ ਪਤਾ ਨਹੀਂ ਮੈਂ ਕੀ ਸੋਚ ਕੇ ਚੁੱਪ ਕਰ ਰਿਹਾ। ਸ਼ਾਇਦ ਸੜਕ ਤੇ ਸੈਰ ਕਰਦੇ ਲੋਕਾਂ ਨੂੰ ਦੇਖ ਕੇ ਜਾਂ ਫਿਰ ਉਸ ਦੀ ਪਤਨੀ ਤੇ ਬੱਚਿਆਂ ਨੂੰ ਵੇਖ ਕੇ। ਚਾਚਾ ਜੀ, ਕਿਹੜੀ ਦੁਨੀਆ ਵਿੱਚ ਗਵਾਚ ਗਏ ਹੋ ਤੁਸੀਂ? ਤੁਸੀਂ ਤਾਂ ਚੁੱਪਚਾਪ ਹੀ ਹੋ ਗਏ ਹੋ। ਐਸਾ ਕੁਛ ਨਹੀਂ ਵਿਕਰਮ, ਅਸਲ ਵਿੱਚ ਇਸ ਪਰਿਵਾਰ ਨੂੰ ਵੇਖ ਕੇ ਕੁਝ ਯਾਦ ਆ ਗਿਆ ਸੀ। ਮੈਂ ਵਿਕਰਮ ਨੂੰ ਅੱਗੇ ਜਾਂਦੇ ਬਲਜਿੰਦਰ ਤੇ ਉਸਦੇ ਪਰਿਵਾਰ ਵੱਲ ਇਸ਼ਾਰਾ ਕਰਕੇ ਕਿਹਾ, "ਓ, ਇਹ ਤਾਂ ਚਾਚਾ ਜੀ ਬਲਜਿੰਦਰ ਸਰ ਦਾ ਪਰਿਵਾਰ ਹੈ, ਸਾਨੂੰ ਇਕਨਾਮਿਕਸ ਪੜ੍ਹਾਉਂਦੇ ਨੇ।" ਵਿਕਰਮ ਨੇ ਦੱਬੀ ਹੋਈ ਆਵਾਜ਼ ਨਾਲ ਕਿਹਾ ਤਾਂ ਜੋ ਅੱਗੇ ਜਾ ਰਹੇ ਪਰਿਵਾਰ ਦੇ ਕੰਨੀਂ ਗੱਲ ਨਾ ਪਵੇ ਕਿ ਅਸੀਂ ਉਹਨਾਂ ਬਾਰੇ ਗੱਲ ਕਰ ਰਹੇ ਹਾਂ। ਅੱਛਾ, ਤੇ ਬਲਜਿੰਦਰ ਹੁਣ ਇੱਥੇ ਤੁਹਾਡੇ ਕਾਲਜ ਵਿੱਚ ਪੜ੍ਹਾਉਂਦਾ ਹੈ? ਮੈਂ ਹੈਰਾਨੀ ਨਾਲ ਪਰ ਹੌਲੀ ਆਵਾਜ਼ ਵਿੱਚ ਆਪਣੇ ਭਤੀਜੇ ਵਿਕਰਮ ਨੂੰ ਪੁੱਛਿਆ। ਜੀ ਜੀ ਚਾਚਾ ਜੀ, ਤੁਸੀਂ ਜਾਣਦੇ ਹੋ ਇਹਨਾਂ ਨੂੰ? ਵਿਕਰਮ ਮੇਰੇ ਮੂੰਹੋਂ ਬਲਜਿੰਦਰ ਦਾ ਬੇਤਕੁਲਫੀ ਨਾਲ ਲਿਆ ਨਾਂ ਸੁਣ ਕੇ ਹੈਰਾਨ ਸੀ। ਮੈਂ ਜਾਣਦਾ ਬਲਜਿੰਦਰ ਨੂੰ। ਕਾਲਜ ਪੜ੍ਹਨ ਸਮੇਂ ਇਹ ਮੇਰੇ ਤੋਂ ਇੱਕ ਸਾਲ ਸੀਨੀਅਰ ਹੁੰਦਾ ਸੀ। ਮੈਂ ਵਿਕਰਮ ਦੀ ਸ਼ੰਕਾ ਦਾ ਨਿਵਾਰਨ ਕੀਤਾ। ਜੇ ਮਿਲਣਾ ਤਾਂ ਚਾਚਾ ਜੀ ਮੈਂ ਆਵਾਜ਼ ਦੇਵਾਂ? ਵਿਕਰਮ ਨੇ ਮੇਰੀ ਰਾਏ ਪੁੱਛੀ। ਨਹੀਂ ਵਿਕਰਮ, ਮੈਂ ਇਸ ਦੇ ਘਰ ਦਾ ਪਤਾ ਕਰਾ ਕੇ ਇਸ ਨੂੰ ਇਸ ਦੇ ਘਰ ਹੀ ਜਾ ਕੇ ਮਿਲਾਂਗਾ। ਬਹੁਤ ਸਾਰੀਆਂ ਗੱਲਾਂ ਕਰਨੀਆਂ ਮੈਂ ਬਲਜਿੰਦਰ ਨਾਲ। ਮੈਂ ਵਿਕਰਮ ਨੂੰ ਬਲਜਿੰਦਰ ਨਾਲ ਬਾਅਦ ਵਿੱਚ ਮਿਲਣ ਲਈ ਦੱਸਿਆ। ਪਤਾ ਕਰਾਉਣ ਦੀ ਕੋਈ ਲੋੜ ਨਹੀਂ ਹੈ। ਮੈਂ ਬਲਜਿੰਦਰ ਸਰ ਦਾ ਘਰ ਜਾਣਦਾ। ਮੈਂ ਇੱਕ ਦੋ ਵਾਰ ਗਿਆ ਸਰ ਦੇ ਘਰ। ਵਿਕਰਮ ਨੇ ਮੇਰੀ ਬਲਜਿੰਦਰ ਦੇ ਘਰ ਲੱਭਣ ਦੀ ਚਿੰਤਾ ਨੂੰ ਖਤਮ ਕਰਦਿਆਂ ਕਿਹਾ, ਚੱਲ ਫਿਰ ਠੀਕ ਹੈ, ਇਸ ਐਤਵਾਰ ਮੈਨੂੰ ਛੱਡ ਕੇ ਆਈਂ ਆਪਣੇ ਸਰ ਦੇ ਘਰੇ। ਮੈਂ ਆਪਣੇ ਸਰ ਸ਼ਬਦ 'ਤੇ ਵਧੇਰੇ ਜ਼ੋਰ ਦੇ ਕੇ ਹੱਸਦੇ ਹੋਏ ਕਿਹਾ, ਜ਼ਰੂਰ ਚਾਚਾ ਜੀ, ਜ਼ਰੂਰ। ਉਸ ਤੋਂ ਬਾਅਦ ਅਸੀਂ ਅਗਲੇ ਮੋੜ ਤੋਂ ਹੋਰ ਸੜਕ 'ਤੇ ਮੁੜ ਗਏ। ਬਾਕੀ ਰਹਿੰਦਾ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।